ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸਾਖੀ ਦੇ ਦਿਹਾੜੇ ਦੇ ਉੱਤੇ ਆਪਾਂ ਲਾਈਵ ਹੋ ਰਹੇ ਹਾਂ ਜੀ ਗੁਰਦੁਆਰਾ ਗੁਰੂ ਅੰਗਦ ਦਰਬਾਰ Bakersfield ਤੋਂ। ਅੱਜ ਵਿਸਾਖੀ ਅਤੇ ਗੁਰੂ ਨਾਨਕ ਦੇਵ ਸਾਹਿਬ ਦੇ ਅਵਤਾਰ ਦਿਹਾੜੇ ਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਕੀਤਾ ਜਾ ਰਿਹਾ ਹੈ, ਜੋ ਕਿ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਸਜ ਕੇ ਤਿਆਰ ਹੈ। ਗੁਰਦੁਆਰਾ ਸਾਹਿਬ ਤੋਂ ਰਵਾਨਗੀ ਹੋ ਚੁੱਕੀ ਹੈ ਜੀ। ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਠੀਕ ਉਸੇ ਤਰ੍ਹਾਂ ਗੁਰੂ ਕਾ ਖਾਲਸਾ, ਗੁਰੂ ਕੇ ਪੰਜ ਪਿਆਰੇ ਬਾਣੇ ਦੇ ਵਿੱਚ ਸਜ ਕੇ ਤਿਆਰ ਹੈ ਜੀ, ਅਗਵਾਈ ਕਰ ਰਹੇ ਨੇ ਇਸ ਨਗਰ ਕੀਰਤਨ ਦੀ। ਤੇ ਉਧਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪਾਲਕੀ ਦੇ ਵਿੱਚ ਸੁਸ਼ੋਭਿਤ ਹੋ ਕੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਅਰਦਾਸਾ ਸੋਧਿਆ ਗਿਆ ਸੰਗਤ ਵੱਲੋਂ, ਸੰਗਤ ਦਾ ਭਾਰੀ ਇਕੱਠ, ਅਰਦਾਸਾ ਸੋਧ ਕੇ ਤੇ ਇੱਥੋਂ ਰਵਾਨਗੀ ਆ ਜਿਹੜੀ ਉਹ ਕਰ ਦਿੱਤੀ ਗਈ ਆ। ਹੌਲੀ ਹੌਲੀ ਜਿਹੜਾ ਨਗਰ ਕੀਰਤਨ ਆ ਉਹ ਅੱਗੇ ਵਧ ਰਿਹਾ ਤੇ ਮਗਰ ਮਗਰ ਸੰਗਤਾਂ ਜਿਹੜੇ ਗੁਰੂ ਕੀ ਪਾਲਕੀ ਸਾਹਿਬ ਦੇ ਮਗਰ ਮਗਰ ਸੰਗਤਾਂ ਚੱਲ ਰਹੀਆਂ ਨੇ। ਤੇ ਸੰਗਤ ਜਿੱਥੋਂ ਤੱਕ ਆਪਾਂ ਨਜ਼ਰ ਮਾਰਦੇ ਹਾਂ ਤੇ ਸੰਗਤਾਂ ਦੇ ਸਿਰ ਹੀ ਸਿਰ, ਦਸਤਾਰਾਂ ਹੀ ਦਸਤਾਰਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ, ਜੋ ਕਿ ਇਸ ਗੱਲ ਦੀ ਅਗਵਾਈ ਭਰਦੀਆਂ ਨੇ ਕਿ ਜਿਹੜਾ ਜਜ਼ਬਾ, ਜਿਹੜੇ ਖਿਆਲਾਤ ਨੂੰ ਲੈ ਕੇ ਗੁਰੂ ਸਾਹਿਬ ਨੇ ਸ਼ੇਰਾਂ ਦੀ ਕੌਮ ਸਾਜੀ ਸੀ, ਉਸ ਜਜ਼ਬੇ ਨੂੰ ਸਾਡੀ ਜਿਹੜੀ ਕੌਮ ਆ, ਉਹ ਅਜੇ ਵੀ ਨਹੀਂ ਭੁੱਲੀ, ਅਜੇ ਵੀ ਸਜਦਾ ਕਰਦੀ ਹੈ। ਤੇ ਹਰ ਸਾਲ ਵਿਸਾਖੀ ਦੇ ਪੁਰਬ ਦੇ ਉੱਤੇ ਜਿਹੜੀ ਸੰਗਤ ਇਕੱਤਰ ਹੁੰਦੀ ਹੈ, ਇਸ ਗੱਲ ਨੂੰ ਯਾਦ ਕਰਨ ਵਾਸਤੇ ਕਿ ਹੇ ਸੱਚੇ ਪਾਤਸ਼ਾਹ, ਤੁਸੀਂ ਸਾਡੀ ਮੁਰਦਾ ਹੋਈ ਕੌਮ ਦੇ ਵਿੱਚ ਨਵੀਂ ਰੂਹ ਫੂਕ ਦਿੱਤੀ ਸੀ ਇਸ ਦਿਨ, ਤੇ ਸਾਨੂੰ ਗੁਲਾਮੀ ਦੀਆਂ ਜੰਜੀਰਾਂ ਦੇ ਉੱਤੋਂ ਮੁਕਤ ਕਰ ਦਿੱਤਾ ਸੀਗਾ। ਜਿਵੇਂ ਸ਼ਾਇਰ ਲਿਖਦਾ ਹੈ ਕਿ ਜੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤਾਂ ਜਿਹੜੀ ਅੱਜ ਵੀ ਹਿੰਦੁਸਤਾਨ ਦੀ ਕੌਮ, ਜਿਹੜੀ ਧਰਤੀ ਆ, ਉਹ ਆਜ਼ਾਦ ਨਾ ਹੁੰਦੀ ਤੇ ਅਸੀਂ ਅੱਜ ਵੀ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਬੱਝੇ ਹੋਏ ਹੁੰਦੇ, ਜੇਕਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਤੇ ਪਰਉਪਕਾਰ ਨਾ ਕਰਦੇ ਅੱਜ ਦੇ ਦਿਨ। ਤੇ ਆਪਾਂ ਦੇਖ ਰਹੇ ਹਾਂ ਜੀ, ਪਾਲਕੀ ਸਾਹਿਬ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚਬਰ ਛਤਰ ਤਖਤ ਦੇ ਮਾਲਕ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਗੁਰੂ ਕੇ ਕੀਰਤਨੀਏ ਗੁਰਬਾਣੀ ਗਾਇਨ ਕਰ ਰਹੇ ਨੇ, ਗੁਰੂ ਜਸ ਕਰ ਰਹੇ ਨੇ ਤੇ ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਜੀ। ਇੱਧਰ ਸੰਗਤਾਂ ਦੇ ਵਿੱਚ ਆਪਾਂ ਨਜ਼ਰ ਮਾਰੀਏ, ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ ਤੇ ਉਹ ਪਿੱਛੇ ਤੱਕ ਵੀ ਜਿੱਥੋਂ ਤੱਕ ਤੁਸੀਂ ਦੇਖੋਗੇ, ਸਾਰੀ ਸੰਗਤ ਹੈ ਜਿਹੜੀ ਉਹ ਨਗਰ ਕੀਰਤਨ ਦੇ ਪਿੱਛੇ ਪਿੱਛੇ, ਪਾਲਕੀ ਸਾਹਿਬ ਦੇ ਪਿੱਛੇ ਪਿੱਛੇ ਆ ਰਹੀ ਹੈ ਜੀ। ਇੱਧਰ ਵੀ ਤੇ ਉੱਧਰ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਜੋ ਕਨਸੈਪਟ ਚਲਾਇਆ ਸੀਗਾ ਖਾਲਸੇ ਦੇ ਵਿੱਚ ਜੋਸ਼ ਭਰਨ ਦੇ ਲਈ, ਢਾਡੀ ਸਿੰਘਾਂ ਦਾ ਜਿਹੜਾ ਉਹ ਵੀ ਗਰਾਊਂਡ ਆ ਜਿਹੜਾ ਉਹ ਸਜ ਕੇ ਤਿਆਰ ਹੈ। ਇਸ ਤੋਂ ਅੱਗੇ, ਗੁਰੂ ਸਾਹਿਬ ਦੀ ਪਾਲਕੀ ਤੋਂ ਅੱਗੇ ਢਾਡੀ ਸਿੰਘਾਂ ਦਾ ਜਿਹੜਾ ਗਰਾਊਂਡ ਆ ਉਹ ਚੱਲੂਗਾ। ਇਸ ਤਰ੍ਹਾਂ ਆਪਾਂ ਤੁਹਾਨੂੰ ਅੱਗੇ ਵੀ ਦਰਸ਼ਨ ਕਰਵਾਵਾਂਗੇ ਕਿ ਪਾਲਕੀ ਸਾਹਿਬ ਤੋਂ ਅੱਗੇ ਜੋ ਬੱਚੇ ਗੱਤਕਾ ਖੇਡ ਰਹੇ ਨੇ, ਨਿਹੰਗ ਸਿੰਘ ਗੱਤਕਾ ਖੇਡ ਰਹੇ ਨੇ। ਫਿਰ ਜਿਹੜੇ ਨਗਾਰੇ, ਜਿਹਨੂੰ ਕਿਸੇ ਵੇਲੇ ਹਿੰਦੁਸਤਾਨ ਦੀ ਹਕੂਮਤ ਕਹਿੰਦੀ ਸੀ ਕਿ ਵੀ ਅਸੀਂ ਇੱਥੇ ਨਗਾਰਾ ਨਹੀਂ ਵੱਜਣ ਦੇਣਾ, ਕਿਸੇ ਨੂੰ ਦਸਤਾਰ ਨਹੀਂ ਬੰਨ੍ਹਣ ਦੇਣੀ, ਕਿਸੇ ਨੂੰ ਘੋੜੇ ਤੇ ਨਹੀਂ ਚੜ੍ਹਨ ਦੇਣਾ, ਤੇ ਗੁਰੂ ਸਾਹਿਬ ਨੇ ਇਹਨਾਂ ਵੰਗਾਰਾਂ ਨੂੰ ਜਿਹੜਾ ਚੈਲੰਜ ਕੀਤਾ ਸੀਗਾ, ਇਹਨਾਂ ਨੂੰ ਵੰਗਾਰਿਆ ਸੀ, ਇਹਨਾਂ ਸ਼ਖਸੀਅਤਾਂ ਨੂੰ, ਇਹਨਾਂ ਜਰਵਾਣਿਆਂ ਨੂੰ ਵੰਗਾਰਿਆ ਸੀ ਕਿ ਅੱਜ ਤੋਂ ਬਾਅਦ ਮੇਰਾ ਖਾਲਸਾ ਜਿਹੜਾ ਉਹ ਦਸਤਾਰ ਵੀ ਬੰਨ੍ਹੇਗਾ, ਘੋੜੇ ਤੇ ਵੀ ਚੜ੍ਹੇਗਾ, ਨਗਾਰੇ ਵੀ ਖੜਕਣਗੇ ਤੇ ਸ਼ਾਸਤਰ ਵਿੱਦਿਆ ਦੇ ਧਨੀ ਵੀ ਹੋਣਗੇ, ਸ਼ਾਸਤਰ ਵੀ ਪਹਿਨੇਗਾ ਗੁਰੂ ਕਾ ਖਾਲਸਾ। ਤੇ ਉਹੀ ਜਿਹੜਾ ਜਾਹੋ ਜਲਾਲ ਅੱਜ ਸੰਗਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਏਦਾਂ ਕਰਦੇ ਆ, ਕੋਈ ਨਹੀਂ।